ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। B K U ਸੱਚ ਦੀ ਆਵਾਜ਼ ਚੈਨਲ ਦੇ ਰਾਹੀਂ ਅਸੀਂ ਇੱਕ ਆਵਾਜ਼ ਵਾਰਸ ਪੰਜਾਬ ਦੇ ਵੱਲੋਂ ਭਗਵੰਤ ਮਾਨ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਗਵੰਤ ਮਾਨਾ, ਅੱਗੇ ਤੂੰ ਚੰਡੀਗੜ੍ਹ ਸਾਡਾ ਦੇਤਾ, ਹੁਣ ਪਾਣੀ ਦਾ ਮਸਲਾ ਐਸ ਵਾਈ ਐਲ ਜਿਹੜੀ ਨਹਿਰ ਆ ਉਹਦਾ, ਤੇ ਕੱਲ੍ਹ ਪਰਸੋਂ ਇੱਕ ਇੱਕ ਹਰਿਆਣੇ ਦੇ ਮੰਤਰੀ ਨੇ ਪੋਸਟ ਪਾਈ ਕਿ ਅਸੀਂ ਪੱਚੀ ਤਰੀਕ ਤੱਕ ਜੇ ਤੂੰ ਪਾਣੀ ਨਹੀਂ ਸਾਨੂੰ ਦਿੱਤਾ ਤਾਂ ਅਸੀਂ ਪੰਜਾਬ ਦੀਆਂ ਗੱਡੀਆਂ ਹਰਿਆਣੇ ਵਿੱਚ ਦੀ ਨਹੀਂ ਲੰਘਣ ਦਿੰਦੇ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਸੁਨੇਹਾ ਘਰ ਘਰ ਤੇ ਭਗਵੰਤ ਮਾਨ ਨੂੰ ਅਤੇ ਚੌਟਾਲੇ ਨੂੰ ਪਹੁੰਚਾਉਣਾ ਚਾਹੁੰਦਾ ਕਿ ਪੱਚੀ ਤਰੀਕ ਨੂੰ ਭਗਵੰਤ ਮਾਨ, ਜੇ ਤੂੰ ਇਹ ਪਾਣੀ ਦਾ ਮਸਲਾ ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਤੇ ਇਹ ਯਾਦ ਰੱਖ, ਬਲਵਿੰਦਰ ਸਿੰਘ ਜਟਾਣਾ ਫੇਰ ਆਊਗਾ। ਤੇ ਇਹ ਬਲਵਿੰਦਰ ਸਿੰਘ ਜਟਾਣਾ ਅਗਰ ਉਹ ਸ਼ਹੀਦ ਹੋ ਗਿਆ ਤੇ ਹਰ ਘਰ ਵਿੱਚ ਬਲਵਿੰਦਰ ਸਿੰਘ ਜਟਾਣਾ ਪੰਜਾਬ ਦੇ ਵਿੱਚ ਹੈ। ਤੇ ਸਾਨੂੰ ਇਹ ਨਾ ਹੋਵੇ ਫਿਰ ਬਲਵਿੰਦਰ ਸਿੰਘ ਜਟਾਣਾ ਬਣ ਕੇ ਤੁਹਾਡੇ ਉੱਤੇ ਉਹੀ ਕੰਮ ਕਰਨਾ ਪਵੇ। ਤੇ ਅਸੀਂ ਇਸ ਚੈਨਲ ਦੇ ਰਾਹੀਂ ਭਗਵੰਤ ਮਾਨਾ ਤੇ ਹਰਿਆਣੇ ਦੇ ਚੌਟਾਲੇ ਨੂੰ ਕਹਿੰਦੇ ਆ ਕਿ ਤੂੰ ਦੇਸ਼ ਵਿੱਚ ਵੰਡੀਆਂ ਨਾ ਪਾ, ਇਹ ਦੇਸ਼ ਇੱਕ ਆ ਤੇ ਜੇ ਇੱਕ ਰਹਿਣ ਦੇਣਾ ਤੇ ਠੀਕ ਆ, ਨਹੀਂ ਤੇ ਪੰਜਾਬ ਹਰਿਆਣਾ ਵੱਖਰਾ ਨਹੀਂ, ਪੰਜਾਬ ਦੇ ਵਿੱਚ ਆ ਤੇ ਪੰਜਾਬ ਸਾਡਾ, ਤੇ ਅਸੀਂ ਇਹ ਇੱਕ ਦਿਨ ਲੈ ਕੇ ਜਾਵਾਂਗੇ। ਜਿਹੜੀ ਕੰਧ ਤੂੰ ਮਾਰੀ ਆ, ਇਹ ਕੰਧ ਜਿਹੜੀ ਆ ਢਾਹ ਦਿੱਤੀ ਜਾਵੇਗੀ। ਜਿਸ ਤਰ੍ਹਾਂ ਜਰਮਨ ਦੀਆਂ ਦੋ ਕੰਧਾਂ ਸਨ, ਉਹਨਾਂ ਨੇ ਢਾਹ ਦਿੱਤੀਆਂ, ਇਹ ਵੀ ਅਸੀਂ ਢਾਹ ਦਿਆਂਗੇ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸੀਂ ਇਹ ਇੱਕ ਚੈਨਲ ਦੇ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ, ਤੇ ਜੇ ਤੁਸੀਂ ਦੇਸ਼ ਨੂੰ ਤੋੜਨਾ ਹੀ ਚਾਹੁੰਦੇ ਜੇ ਤੇ ਫਿਰ ਤੁਹਾਡੇ ਵੱਸ ਪਹਿਲ ਤੁਹਾਡੇ ਵੱਲੋਂ ਆ, ਤੇ ਅਸੀਂ ਝੋਲੀਆਂ ਅੱਡ ਕੇ ਖਲੋਤੇ ਆ, ਤੇ ਅਸੀਂ ਇਹ ਜੋ ਤੁਸੀਂ ਚਾਹੁੰਦੇ ਜੇ ਸਾਨੂੰ ਦੇਣਾ ਅਸੀਂ ਉਹ ਲਵਾਂਗੇ। ਹੱਥ ਜੋੜ ਕੇ ਇੰਨੀਆਂ ਕੁ ਬੇਨਤੀਆਂ, ਤੇ ਪੱਚੀ ਤਰੀਕ ਨੂੰ ਪਹਿਲੀ ਗੱਡੀ ਮੈਂ ਲੈ ਕੇ ਜਾਵਾਂਗਾ ਦਿੱਲੀ ਨੂੰ ਤੇ ਵੇਖਾਂਗਾ ਮੈਂ ਚੌਟਾਲੇ ਨੂੰ ਕਿ ਰੋਕ ਕੇ ਦਿਖਾ। ਇੰਨੀਆਂ ਕੁ ਬੇਨਤੀ
ਕਿਹੜਾ ਹਲਕਾ ਜੀ, ਕੀ ਨਾਮ ਹੈ ਤੁਹਾਡਾ?
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।